ہاں جی، ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਕੀ ਹਾਲ ਚਾਲ ਹੈ ਜੀ? ਕੱਲ੍ਹ ਦੀ ਕੀਤੀ ਆ ਜੀ ਬਿਜਾਈ ਸ਼ੁਰੂ DSR ਨਾਲ, ਤੇ ਕੱਲ੍ਹ ਵੀਡੀਓ ਨਹੀਂ ਬਣਾਈ ਗਈ, ਕਿਤੇ ਕੰਮ ਸੀਗਾ ਮੇਰੇ ਕੋਲ ਵੀ। ਤੇ ਪਿਛਲੇ ਸਾਲ ਅਸੀਂ ਮਸ਼ੀਨ ਲਈ ਸੀ ਜੀ BBC ਵਾਲਿਆਂ, ਸਟੈਪ ਬਾਈ ਸਟੈਪ ਵਾਲੀ। ਤੇ ਵਧੀਆ ਸਾਡਾ ਝੋਨਾ ਰਿਹਾ। ਤੇ ਹੁਣ ਵੀ ਇਹੀ ਮਸ਼ੀਨ ਲਾ ਲਓ ਵੀ ਆਹ ਸੁਹਾਗਾ ਵੱਜਿਆ ਪਿਆ ਸਾਰਾ ਟੋਟਲ। 6 ਕਿੱਲੇ, 7 ਕਿੱਲੇ ਉੱਧਰ ਕੇਰ ਤੇ ਆ, ਅਭੀ ਸਾਰਾ 14-15 ਕਿੱਲੇ ਇੱਧਰ ਕੇਰ ਜਾਣੇ ਆ। ਤੇ ਵੀਰ ਨੇ ਲਈ ਆ ਠੇਕੇ ਤੇ ਪੈਲੀ। ਪਿਛਲੇ ਸਾਲ ਦਾ ਕੀ ਐਕਸਪੀਰੀਅੰਸ ਰਿਹਾ ਵੀਰੇ?
ਪਿਛਲੇ ਸਾਲ ਮੈਂ 5 ਏਕੜ ਲਾਇਆ ਸੀ, ਬਹੁਤ ਵਧੀਆ ਰਿਹਾ।
ਤੇ ਘਾਹ?
ਜਿਹੜਾ ਕੱਦੂ ਕਰਕੇ ਝੋਨਾ ਲਾਇਆ ਸੀ ਨਾ, ਉਹਦੇ ਨਾਲੋਂ 5-7 ਮਣ ਵੱਧ ਨਿਕਲੀ ਆ।
ਤੇ ਜਿਹੜਾ ਘਾਹ ਹੋਇਆ, ਘਾਹ?
ਘਾਹ ਹੋਇਆ ਹੀ ਨਹੀਂ ਗਾ।
ਠੀਕ ਹੈ ਜੀ। ਵੀ ਪੈਂਟੀ ਸਪਰੇਅ ਕੀਤੀ?
ਪੈਂਟੀ ਸਪਰੇਅ ਕੀਤੀ, ਘਾਹ ਹੋਇਆ ਹੀ ਨਹੀਂ।
ਹਾਂਜੀ, ਬਹੁਤ, ਕਿਉਂਕਿ ਪਾਣੀ ਵੀ ਵਧੀਆ ਚਾਹੀਦਾ ਇਹਨਾਂ ਨੂੰ। ਤੇ ਇਹ ਹੁਣ ਐਰਕੀ ਇਹਨਾਂ ਨੇ ਸਾਰੀ ਬਿਜਾਈ ਕਰਨੀ ਹੈ ਜੀ। ਮਹਿਤਾਬ ਵੀ ਆ ਗਿਆ ਖੇਤ ਨਾਲ। ਆਹ ਸਾਡਾ ਮਿੱਤਰ ਡਰਾਈਵਰ ਸਾਹਿਬ ਸਾਡੇ ਜਸਕਰਨ ਸਿੰਘ। ਸਾਡੀਆਂ ਨਵੀਆਂ ਵੀਡੀਓ ਵੇਖਣ ਵਾਸਤੇ ਪੇਜ ਨੂੰ ਫੋਲੋ ਕਰ ਲਓ। ਇਹ ਹੁਣ ਬੀਜਿਆ ਅੱਜ, ਉੱਗਦਾ ਵੀ ਵਿਖਾਵਾਂਗੇ ਤੇ ਫਿਰ ਇਸ ਤੋਂ ਬਾਅਦ ਤੁਹਾਨੂੰ ਹੋਰ ਵੀ ਨਵੀਆਂ ਨਵੀਆਂ ਵੀਡੀਓ ਪਾਵਾਂਗੇ ਇਹਦੀਆਂ। ਤੇ ਸਟੈਪ ਬਾਈ ਸਟੈਪ ਇਹ ਇਸ ਟਾਈਮ 5.5 ਕਿਲੋ ਬੀਜ ਪਾ ਰਹੇ ਸੀ ਪ੍ਰਤੀ ਏਕੜ ਦਾ, ਤੇ 3 ਇੰਚ ਤੇ ਬੂਟਾ ਲੱਗੂਗਾ ਜੀ। ਹਾਂਜੀ।